ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਪਿਛਲੇ ਦਿਨੀਂ ਜਪੁਜੀ ਸਾਹਿਬ ਦੇ ਸ਼ੁੱਧ ਉਚਾਰਨ ਤੇ ਸੰਥਿਆ ਦਾ ਪ੍ਰੋਗਰਾਮ ਜਿਹੜਾ ਹੈ, ਆਪਾਂ ਸ਼ੁਰੂ ਕੀਤਾ ਹੈ। ਇਹਦੇ ਵਿੱਚ ਸਾਧ ਸੰਗਤ ਜੀ, ਇੱਕ ਦੋ ਜਿਹੜੀਆਂ ਗਲਤੀਆਂ ਨਾ, ਉਹ ਆਮ ਇਨਸਾਨਾਂ ਕੋਲੋਂ ਹੋ ਜਾਂਦੀਆਂ ਹੈ, ਆਮ ਗੁਰਸਿੱਖਾਂ ਕੋਲ ਹੋ ਜਾਂਦੀਆਂ ਹੈ ਉਚਾਰਨ ਦੇ ਵਿੱਚ। ਇੱਕ ਤੇ ਇੱਕ ਓਅੰਕਾਰ, ਇਹ ਉਚਾਰਨ ਹੈ ਜੀ। ਕਈ ਵਾਰੀ ਇੱਕ ਓੰਕਾਰ, ਇੱਕੋ ਓੰਕਾਰ, ਇਸ ਹਿਸਾਬ ਨਾਲ ਬੋਲਿਆ ਜਾਂਦਾ ਹੈ, ਕਿਉਂਕਿ ਜਿਹੜੇ ਗੁਰਸਿੱਖਾਂ ਨੇ ਕਿਤਿਓਂ ਗੁਰਬਾਣੀ ਸਿੱਖੀ ਨਹੀਂ ਹੈ ਨਾ, ਉਹਨਾਂ ਦੇ ਮੂੰਹ ਤੇ ਚੜ੍ਹਿਆ ਹੁੰਦਾ ਹੈ। ਇਸ ਕਰਕੇ ਇਹੋ ਮੇਰੇ ਉਪਰਾਲਾ ਵਾ, ਇਹੋ ਮੇਰੀ ਬੇਨਤੀ ਹੈ ਸੰਗਤਾਂ ਅੱਗੇ ਤੇ ਇਹੋ ਹੀ ਮੇਰੀ ਕੋਸ਼ਿਸ਼ ਹੈ ਕਿ ਗੁਰਬਾਣੀ ਜਿਹੜੀ ਹੈ ਇਹ ਸ਼ੁੱਧ ਪੜ੍ਹੀ ਜਾਵੇ ਤੇ ਸ਼ੁੱਧ ਉਚਾਰਨ ਗੁਰਬਾਣੀ ਦੇ ਹੋਣ। ਇੱਕ ਜਦੋਂ ਅਸੀਂ ਇੱਕ ਅੱਖਰ ਨੂੰ ਵਿੱਚ ਜਾ ਕੇ ਨਾ, ਆਮ ਗੁਰਸਿੱਖ ਜਿਹੜੇ ਆ ਉਹਨਾਂ ਦਾ ਜਾਂ ਇਲਾਕੇ ਦਾ ਹੋ ਜਾਂਦਾ ਜਾਂ ਕਿਵੇਂ, ਉਹ ਛੱਛਾ, ਜਿਹੜਾ ਛੱਛਾ ਨਾ, ਇਹ ਦੰਦ ਜੋੜ ਕੇ ਤੇ ਜ਼ਬਾਨ ਅੱਗੇ ਆ ਕੇ ਦੰਦਾਂ ਨਾਲ ਲੱਗਦੀ, ਛੱਛਾ ਫੇਰ ਬੋਲਿਆ ਜਾਂਦਾ। ਤੇ ਉਹ ਛੱਛੇ ਨੂੰ ਸੱਸਾ ਬੋਲਦੇ ਆ। ਜਦੋਂ ਆਪਾਂ ਸੱਸਾ ਬੋਲਦੇ ਆ ਨਾ, ਉਦੋਂ ਆਪਣੇ ਦੰਦ ਵੀ ਖੁੱਲ੍ਹੇ ਰਹਿੰਦੇ ਤੇ ਜ਼ਬਾਨ ਵੀ ਥੋੜ੍ਹੀ ਜਿਹੀ ਪਿੱਛੇ ਰਹਿ ਜਾਂਦੀ ਆ। ਇਸ ਚੀਜ਼ ਦਾ ਫਰਕ ਹੁੰਦਾ ਹੈ। ਤੇ ਇੱਕ ਕਈਆਂ ਇਲਾਕਿਆਂ ਦੇ ਵਿੱਚ ਵਾਹਿਗੁਰੂ ਨੂੰ ਵਾਹਿਗੁਰੂ ਬੋਲਦੇ ਆ, ਵਾਹਿਗੁਰੂ, ਵਾਹਿਗੁਰੂ। ਉਹਦਾ ਨਾ, ਉਹ ਜਦੋਂ ਬੱਬਾ ਬੋਲਦੇ ਆ ਨਾ, ਜਦੋਂ ਆਪਾਂ ਆਪਣੇ ਦੋਨੇ ਬੁੱਲ੍ਹ ਜੁੜਦੇ ਆ। ਤੇ ਸਾਡੇ ਬਾਬਾ ਜੀ ਸਨ, ਉਹ ਕੀ ਕਰਦੇ ਹੁੰਦੇ ਸਨ, ਜਿਹੜਾ ਨਹੀਂ ਸੀ ਵਾਹਿਗੁਰੂ ਕਹਿਣੋਂ ਹਟਦਾ, ਉਹਦਾ ਆਹ ਥੱਲੇ ਵਾਲਾ ਬੁੱਲ੍ਹ ਐਂ ਫੜ ਲੈਂਦੇ ਆ, ਕਹਿੰਦੇ, "ਬੋਲ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।" ਤੇ ਫਿਰ ਵਾਹਿਗੁਰੂ ਬੋਲਣ ਲੱਗ ਜਾਂਦਾ ਸੀ ਉਹ ਗੁਰਸਿੱਖ। ਸੋ ਇਹ ਬੇਨਤੀ ਆ, ਮੇਰੀ ਛੋਟੀ ਜਿਹੀ ਕੋਸ਼ਿਸ਼ ਆ ਤੇ ਸੰਗਤਾਂ ਦਾ ਹੁਕਮ ਹੈ ਕਿ ਜੇ ਤੁਸੀਂ ਕੁਛ ਸਿਖਾ ਸਕਦੇ ਜੋ, ਤੁਹਾਡੇ ਤੋਂ ਕੋਈ ਸੰਗਤਾਂ ਸਿੱਖ ਸਕਣ, ਤਾਂ ਤੁਸੀਂ ਕੋਸ਼ਿਸ਼ ਜ਼ਰੂਰ ਕਰੋ। ਸੋ ਸੰਗਤਾਂ ਦਾ ਹੁਕਮ ਮੰਨਦਿਆਂ ਹੋਇਆਂ ਮੈਂ ਜਿਹੜੇ ਜਪੁਜੀ ਸਾਹਿਬ ਹੈ, ਇਹਦੇ ਸ਼ੁੱਧ ਉਚਾਰਨ ਤੇ ਇਹਦੀ ਸੰਥਿਆ ਬਾਰੇ ਕੋਸ਼ਿਸ਼ ਕਰ ਰਿਹਾ ਤੇ ਨਾਲ ਅੱਖਰੀ ਅਰਥ, ਜਿਹੜੀ ਗੁਰਬਾਣੀ ਹੈ, ਅਗਾਧ ਬੋਧ ਹੈ, ਇਸ ਦੇ ਅਰਥ ਤਾਂ ਅਸੀਂ ਨਹੀਂ ਕਰ ਸਕਦੇ। ਸਾਡੀ ਤੁੱਛ ਮੱਤ ਹੈ, ਤੁੱਛ ਬੁੱਧੀ ਅਨੁਸਾਰ ਜੋ ਸਾਨੂੰ ਪਤਾ ਹੈ, ਉਹ ਕਰ ਸਕਦੇ ਹਾਂ। ਸਾਡੇ ਤੋਂ ਬਹੁਤ ਵੱਡੇ ਵੱਡੇ ਗੁਣੀ ਗਿਆਨੀ ਇਸ ਦੁਨੀਆ ਦੇ ਵਿੱਚ ਬੈਠੇ ਨੇ ਤੇ ਵੱਡੇ ਵੱਡੇ ਗੁਣੀ ਗਿਆਨੀ ਅਰਥ ਕਰ ਗਏ ਨੇ। ਜਪੁਜੀ ਸਾਹਿਬ ਦਾ 350 ਤੋਂ ਉੱਪਰ ਟੀਕਾ ਹੋ ਚੁੱਕਿਆ ਹੈ। ਤੋ ਅਸੀਂ ਤੇ ਕੁਛ ਤੁੱਛ ਮਾਤਰ ਵੀ ਨਹੀਂ ਹੈ। ਮੇਰੀ ਕੋਸ਼ਿਸ਼ ਇਹ ਹੈ ਕਿ ਜਿਹੜੀ ਗੁਰਬਾਣੀ ਹੈ ਨਾ, ਇਹਦਾ ਸ਼ੁੱਧ ਉਚਾਰਨ ਹੋਵੇ। ਸੋ ਆਓ, ਕਰੋ ਕਿਰਪਾ, ਦਿਓ ਆਸ਼ੀਰਵਾਦ।
ਮਹਾਰਾਜ ਗੁਰ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਪਾਂ ਅੱਜ ਜਿਹੜੀਆਂ ਉਸ ਦਿਨ ਪੌੜੀਆਂ ਪੜ੍ਹੀਆਂ ਸੀ, ਉਹਨਾਂ ਦਾ ਵੀ ਤੇ ਅੱਗੇ ਵੀ ਪੰਜ ਪੌੜੀਆਂ ਦਾ ਹੋਰ ਪਾਠ ਕਰਕੇ ਤੇ ਉਹਦੇ ਨਾਲ ਆਪਾਂ ਕੁਝ ਅਰਥ ਜਾਣਨ ਦੀ, ਕੁਝ ਸਿੱਖਣ ਦੀ ਕੋਸ਼ਿਸ਼ ਕਰੀਏ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ, ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾਂ ਲੱਖ ਹੋਹੇ, ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨਾ ਕੋਏ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲਏ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ।
ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇਪਰਵਾਹੋ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਉ ਅਪਾਰ। ਆਖਹਿ ਮੰਗਹਿ ਦੇਹਿ ਦੇਹਿ, ਦਾਤ ਕਰੇ ਦਾਤਾਰ। ਫੇਰ ਕੇ ਅੱਗੈ ਰਖੀਐ, ਜਿਤ ਦਿਸੈ ਦਰਬਾਰ। ਮੁਹਉ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਸੰਗਤ ਜੀ, ਕੱਲ੍ਹ ਆਪਾਂ ਇੱਥੋਂ ਤੱਕ ਜਿਹੜਾ ਉਹ ਗੁਰਬਾਣੀ ਹੈ ਜਿਹੜੀ, ਇਹਦੇ ਉਚਾਰਨ ਕੀਤੇ ਸੀ, ਬਾਣੀ ਪੜ੍ਹੀ ਸੀ ਆਪਾਂ, ਸਿੱਖਣ ਦੀ ਕੋਸ਼ਿਸ਼ ਕੀਤੀ ਸੀ। ਇੱਥੇ ਜਿੱਥੇ ਗੁਰਮੁਖ ਆਉਂਦਾ, ਗੁਰਮੁਖ ਨਾਦੰ, ਗੁਰਮੁਖ ਨਾਦੰ, ਨਾਦੰ ਨੰਗਾ ਜਾ ਕੇ ਨੰਨਾ ਨਾ, ਅੱਧਾ ਨੰਨਾ, ਇਹ ਗੁਰਮੁਖ ਨਾਦੰ।
ਗੁਰਮੁਖ ਵੇਦੰ, ਇਹ ਜਦੋਂ ਅਸੀਂ ਬੋਲਦੇ ਹਾਂ ਨਾ ਨਾਦੰ, ਸਾਡੀ ਸਿੱਧੀ ਜ਼ਬਾਨ ਜਾ ਕੇ ਤਾਲੂ ਨਾਲ ਵੱਜਦੀ ਹੈ। ਨਾਦੰ, ਜੇ ਇਸ ਤਰ੍ਹਾਂ ਨਹੀਂ ਬੋਲਾਂਗੇ ਤੇ ਸ਼ੁੱਧ ਉਚਾਰਨ ਨਹੀਂ ਹੋਏਗਾ। ਗੁਰਮੁਖ ਵੇਦੰ, ਵੇਦੰ, ਇਹ ਜ਼ਬਾਨ ਫਿਰ ਆਪਣੇ ਪਿੱਛੇ ਨੂੰ ਖਿੱਚੀ ਜਾਂਦੀ ਇਸ ਤਰ੍ਹਾਂ ਬੋਲਣ ਦੇ ਨਾਲ। ਸੋ ਉਚਾਰਨ ਇਸ ਤਰ੍ਹਾਂ ਹੀ ਇਹਨਾਂ ਦਾ ਹੁੰਦਾ ਹੈ ਜੀ। ਅੱਗੇ ਵਾਲੀਆਂ ਪੌੜੀਆਂ ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵਈ, ਤਾਂ ਵਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ, ਜੇ ਤਿਸ ਗੁਣ ਕੋਇ ਕਰੇ। ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਲਾਹਣ ਮੰਦ। ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸਾਹਤ ਸਿਮਰਿਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸਨਾਨ। ਸੁਣਿਐ ਪੜ ਪੜ ਪਾਵਹਿ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਵਹਿ ਰਾਹੋ, ਸੁਣਿਐ ਹਾਥ ਹੋਵੇ ਅਸ ਗਾਹੋ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ।
ਗੁਰੂ ਸੰਗਤ ਜੀ, ਇਹ ਅੱਜ ਆਪਾਂ ਪੰਜ ਪੌੜੀਆਂ ਜਿਹੜੀਆਂ ਪੜ੍ਹੀਆਂ ਹੈ ਨਾ, 7ਵੀਂ ਪੌੜੀ ਤੋਂ ਲੱਗ ਕੇ 11ਵੀਂ ਪੌੜੀ ਤੱਕ, ਇਹਦੇ 'ਚ ਜੋ ਗੁਰੂ ਮਹਾਰਾਜ ਨੇ ਸਾਨੂੰ ਜਿੰਨੀ ਕੁ ਮੱਤ ਬਖਸ਼ੀ ਹੈ, ਉਹਦੇ ਅਨੁਸਾਰ ਹੁਣ ਆਪ ਜੀ ਨੂੰ ਉਚਾਰਨ ਤੇ ਇਹਦੇ ਨਾਲ ਇਹਨਾਂ ਦੇ ਥੋੜ੍ਹੇ ਬਹੁਤੇ ਅਰਥ ਜਿੰਨੇ ਕੁ ਮੇਰੀ ਮੱਤ ਅਨੁਸਾਰ ਮੈਨੂੰ ਆਉਂਦੇ ਆ, ਮੈਂ ਆਪ ਜੀ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਜੇ ਮੇਰੀ ਚਾਰ ਜੁਗਾਂ ਜਿੰਨੀ ਉਮਰ ਹੋਵੇ ਤੇ 10 ਗੁਣਾ ਹੋਰ ਹੋਵੇ, ਚਾਰ ਜੁਗ, ਚਾਰ ਜੁਗਾਂ 'ਚ ਤੇ ਹੋਵੇ ਹੀ ਤੇ 10 ਗੁਣਾ ਹੋਰ ਹੋਵੇ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਤੇ ਮੈਨੂੰ ਸਾਰੀ ਦੁਨੀਆ ਜਿਹੜੀ ਧਰਤੀ ਦੇ ਨੌ ਖੰਡ ਆ, ਨਵਾਂ ਖੰਡਾਂ ਦੇ ਵਿੱਚ ਜਾਣਦੀ ਹੋਵੇ ਵੀ ਇਹ ਬਹੁਤ ਤਕੜਾ ਬੰਦਾ, ਇਹ ਬਹੁਤ ਵੱਡਾ ਬਾਦਸ਼ਾਹ। ਜਿਸ ਤਰ੍ਹਾਂ ਕਿ ਬੜੇ ਬੜੇ ਬਾਦਸ਼ਾਹਾਂ ਦੇ ਦੁਨੀਆ ਨਾਂ ਜਾਣਦੀ ਹੈ, ਜਿਸ ਤਰ੍ਹਾਂ ਸਿਕੰਦਰ ਦਾ ਨਾਂ ਜਾਣਦੀ ਹੈ, ਹਿਟਲਰ ਦਾ ਨਾਂ ਜਾਣਦੀ ਹੈ, ਚੰਗੇਜ਼ ਖਾਨ ਦਾ ਨਾਂ ਜਾਣਦੀ ਹੈ, ਅਬਦਾਲੀ ਦਾ ਨਾਂ ਜਾਣਦੀ ਹੈ, ਨਾਦਰ ਸ਼ਾਹ ਦਾ ਨਾਂ ਦੁਨੀਆ ਜਾਣਦੀ ਹੈ। ਜਿਹੜੇ ਲੋਕਾਂ ਦੀ ਜਾਣ ਪਛਾਣ ਦੁਨੀਆ ਦੇ ਵਿੱਚ ਹੋ ਜਾਂਦੀ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੁਨੀਆ ਜਾਣਦੀ ਹੈ, ਕਿਉਂਕਿ ਫਰਾਂਸ ਤੱਕ ਉਹਨਾਂ ਦਾ ਵਪਾਰ ਚੱਲਦਾ ਸੀ ਉਸ ਸਮੇਂ। ਤੇ ਜਿਹੜੇ ਫਰਾਂਸ ਦੇ ਜਰਨੈਲ ਸੀ ਨਾ, ਜਦੋਂ ਨਪੋਲੀਅਨ ਹਾਰ ਗਿਆ ਤੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਆ ਕੇ ਨੌਕਰੀ ਕਰਦੇ ਰਹੇ। ਸੋ ਇਸ ਕਰਕੇ ਉਹਨਾਂ ਨੂੰ ਦੁਨੀਆ ਜਾਣਦੀ ਸੀ। ਤੇ ਉਦੋਂ ਵੀ ਵੱਡਾ, ਇੰਨਾ ਵੱਡਾ ਹੋਵੇ ਕਿ ਨਵਾਂ ਖੰਡਾਂ ਦੇ ਵਿੱਚ ਹੀ ਉਸ ਬੰਦੇ ਦਾ ਪ੍ਰਤਾਪ ਹੋਵੇ, ਚੱਕਰਵਰਤੀ ਰਾਜਾ ਹੋ ਜਾਵੇ, ਨਵਾਂ ਖੰਡਾਂ ਵਿੱਚ ਜਾਣੀ ਤੇ ਨਾਲ ਚੱਲੇ ਸਭ ਕੋਈ। ਜਿੱਥੇ ਉਹ ਜਾਵੇ ਨਾ, ਸਾਰੇ ਜਾਂਦੇ ਨੂੰ ਸਲਾਮ ਕਰਨ ਵਾਸਤੇ ਖਲੋਤੇ ਹੋਣ, ਮੱਥਾ ਟੇਕਣ ਵਾਸਤੇ ਖਲੋਤੇ ਹੋਣ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ। ਬੜਾ ਵੱਡਾ ਨਾਂ ਹੋ ਜੇ, ਬੜਾ ਚੰਗਾ ਨਾਂ ਹੋ ਜੇ, ਤੇ ਜਿਹੜਾ ਜਸ ਉਹਦਾ ਬੜਾ ਹੋਵੇ, ਬੜੇ ਚੰਗੇ ਕੰਮ ਕਰਨ ਡਿਆ ਹੋਵੇ, ਜਸ ਕੀਰਤ ਜਗ ਲੇ, ਸਾਰੇ ਲੋਕਾਂ ਦਾ ਜਸ ਲੈ ਲਵੇ ਉਹ, ਸਾਰੇ ਲੋਕੀ ਕਹਿਣ ਬਹੁਤ ਚੰਗਾ ਬੰਦਾ ਏ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਹੇ ਵਾਹਿਗੁਰੂ, ਜੇ ਤੇਰੀ ਨਜ਼ਰ ਹਟ ਗਈ, ਜੇ ਤੇਰੀ ਨਜ਼ਰ ਨਹੀਂ ਪਈ, ਤੇ ਫੇਰ ਜਿਹੜੇ ਬਾਦਸ਼ਾਹ ਸ਼ਾਹਜਹਾਨ ਵਰਗੇ ਆ ਨਾ, ਉਹ ਵੀ ਕੈਦ ਦੇ ਵਿੱਚ ਹੀ ਘੁੱਟ-ਘੁੱਟ ਕੇ ਮਰਦੇ ਆ। ਉਹ ਵੀ ਕੈਦ 'ਚ ਮਰਦੇ ਆ ਆਖਰੀ ਸਮੇਂ ਤੇ ਆ ਕੇ, ਜਦੋਂ ਮਹਾਰਾਜ ਤੇਰੀ ਨਜ਼ਰ ਹਟ ਜਾਂਦੀ ਹੈ। ਨਾਨਕ ਨਦਰੀ ਨਦਰ ਨਿਹਾਲ, ਜਦੋਂ ਤੇਰੀ ਨਜ਼ਰ, ਜਿੰਨਾ ਚਿਰ ਨਜ਼ਰ ਹੈ, ਓਨਾ ਚਿਰ ਤੱਕ ਬਾਦਸ਼ਾਹੀਆਂ ਵਾ। ਤੇ ਔਰੰਗਜ਼ੇਬ ਵਰਗੇ ਵੀ ਕੰਬ-ਕੰਬ ਕੇ ਮਰ ਜਾਂਦੇ, ਡਰ-ਡਰ ਕੇ ਮਰ ਜਾਂਦੇ ਆ। ਸੋ ਇਹ ਮਹਾਰਾਜ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ, ਜੇ ਤੇਰੀ ਨਜ਼ਰ ਨਾ ਹੋਵੇ, ਫਿਰ ਕੋਈ ਸਾਡੀ ਬਾਤ ਨਹੀਂ ਪੁੱਛਦਾ। ਤੇ ਜੇ ਤੂੰ ਮਹਾਰਾਜ ਕਿਰਪਾ ਕਰ ਦੇਵੇਂ, ਤੇ ਫਿਰ ਭਿਖਾਰੀ ਤੋਂ ਰਾਜੇ ਬਣਾ ਦਿੰਦਾ ਤੇ ਰਾਜਿਆਂ ਤੋਂ ਭਿਖਾਰੀ।
ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਜਿੰਨੇ ਵੀ ਗੁਨਾਹ ਕਿਸੇ ਨੇ ਕੀਤੇ ਹੋਣ, ਇੱਕ ਕੀੜੇ ਹੁੰਦੇ ਤੇ ਕੀੜਿਆਂ ਦੇ ਅੰਦਰ ਕੀੜੇ ਪੈਦਾ ਹੋ ਕੇ ਫਿਰ ਉਹ ਜਿਹੜਾ ਦੋਸ਼ੀ ਹੈ ਨਾ, ਉਹਨੂੰ ਉਹਦੇ ਦੋਸ਼ਾਂ ਦੇ ਅਨੁਸਾਰ ਹੀ ਸਜ਼ਾ ਮਿਲਦੀ ਹੈ ਤੇ ਆਪਣਾ ਜੀਵਨ ਉਹਨੂੰ ਨਰਕ ਰੂਪ ਵਿੱਚ ਬਤੀਤ ਕਰਨਾ ਪੈਂਦਾ ਹੈ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਇਹ ਜਿਹੜੇ ਨਿਰਗੁਣ ਲੋਕ ਆ, ਜਿਨ੍ਹਾਂ ਕੋਲ ਕੋਈ ਗੁਣ ਨਹੀਂ ਹੁੰਦਾ, ਉਹਨਾਂ ਨੂੰ ਵੀ ਗੁਣ ਦੇ ਦਿੰਦਾ। ਉਹਨਾਂ ਨੂੰ ਕਹਿ ਦਿੰਦਾ ਕਿ ਤੂੰ ਵਾਹਿਗੁਰੂ ਦਾ ਨਾਮ ਜਪ, ਤੇ ਵਾਹਿਗੁਰੂ ਦਾ ਨਾਮ ਜਪਦਿਆਂ ਜਪਦਿਆਂ ਉਹ ਗੁਣਵੰਤਾ ਜਿਹੜਾ, ਗੁਣਵੰਤੇ ਦੇ ਗੁਣ ਜਿਹੜਾ ਦੇ ਦਿੰਦਾ ਹੈ ਨਾ ਵਾਹਿਗੁਰੂ, ਉਹਦੇ ਗੁਣਾਂ ਦਾ ਗਾਇਨ ਕਰਦੇ ਨੇ। ਗੁਣਵੰਤਿਆ ਗੁਣ ਦੇ, ਹੇ ਵਾਹਿਗੁਰੂ, ਤੇਰੇ ਕੋਲ ਬਹੁਤ ਗੁਣ ਨੇ ਤੇ ਤੂੰ ਸਾਰਿਆਂ ਲੋਕ ਉਹਨਾਂ ਨੂੰ ਗੁਣ ਦੇ ਦਿੱਤੇ ਤੇ ਉਹ ਨਿਰਗੁਣ ਵੀ ਗੁਣਵਾਨ ਹੋ ਗਏ। ਤੇਹਾ ਕੋਇ ਨਾ ਸੁਝੀ ਜੇ ਤਿਸ ਗੁਣ ਕੋਇ ਕਰੇ। ਐਸਾ ਕੋਈ ਨਹੀਂ ਦਿਖਦਾ ਹੈ ਦੁਨੀਆ ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਗੁਣ ਦੇ ਦੇਵੇ। ਕੋਈ ਹੈ ਇਸ ਦੁਨੀਆ ਤੇ ਜਿਹੜਾ ਉਸ ਪ੍ਰਮਾਤਮਾ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਗੁਣ ਦੇਵੇ ਵੀ ਆਹ ਗੁਣ ਮੈਂ ਤੈਨੂੰ ਦਿੰਨਾ ਤੇ ਇਸ ਗੁਣ ਦੇ ਨਾਲ ਤੇਰਾ ਭਲਾ ਹੋਵੇਗਾ? ਨਹੀਂ, ਉਹ ਅਕਾਲ ਪੁਰਖ ਵਾਹਿਗੁਰੂ ਹੀ ਹੈ ਜਿਹੜਾ ਸਾਰਿਆਂ ਨੂੰ ਗੁਣ ਦਿੰਦਾ ਹੈ ਤੇ ਉਹਨੂੰ ਬਰਾਬਰਤਾ ਕੋਈ ਨਹੀਂ ਕਰ ਸਕਦਾ, ਕਿਉਂਕਿ ਜਿਹੜਾ ਪ੍ਰਮਾਤਮਾ ਹੈ ਨਾ, ਉਹ ਉੱਪਰ ਬੈਠਾ ਸਾਰਿਆਂ ਨੂੰ ਵੇਖਦਾ, ਉਹਦਾ ਸਾਰਿਆਂ ਦੇ ਹੱਥ ਵਾ, ਸਾਰਿਆਂ ਵੱਲ ਉਹਦਾ ਧਿਆਨ ਹੈ। ਤੇ ਜਿਹੜੇ ਨਿਰਗੁਣ ਲੋਕ ਹੈ ਨਾ, ਉਹਨਾਂ ਨੂੰ ਗੁਣ ਦੇ ਦਿੰਦਾ, ਪਰ ਉਸ ਪ੍ਰਮਾਤਮਾ ਨੂੰ ਕੋਈ ਗੁਣ ਨਹੀਂ ਦੇ ਸਕਦਾ। ਉਹਨੂੰ ਨਹੀਂ ਕਹਿੰਦਾ ਮੈਂ ਬੜਾ ਸਿਆਣਾ ਤੇ ਮੇਰੇ ਆਖੇ ਲੱਗ ਕੇ ਆਹ ਕੰਮ ਕਰ ਲੈ। ਅਗਲੀ ਪੌੜੀ ਹੈ ਸੁਣਿਐ, ਇਹ ਸੁਣ ਐ ਪੜ੍ਹਨਾ। ਸੁਣਿਐ ਸਿੱਧ ਪੀਰ ਸੁਰਨਾਥ। ਜਦੋਂ ਨਾਮ ਸੁਣੀਦਾ ਨਾ ਪ੍ਰਮਾਤਮਾ ਦਾ, ਫਿਰ ਸਾਨੂੰ ਸਿੱਧਾਂ, ਪੀਰਾਂ ਤੇ ਦੇਵਤਿਆਂ ਤੇ ਨਾਥਾਂ ਬਾਰੇ ਗਿਆਨ ਹੋ ਜਾਂਦਾ ਹੈ। ਸਿੱਧ, ਪੀਰ, ਸੁਰ ਹੁੰਦੇ ਦੇਵਤੇ ਤੇ ਨਾਥ ਹੁੰਦੇ ਆ ਇਹ ਜਿਹੜੇ ਜੋਗੀਆਂ ਦੇ ਵਿੱਚ ਨਾਥ ਗਿਣੇ ਗਏ ਆ, ਗੋਰਖਨਾਥ, ਮਛੰਦਰਨਾਥ, ਭੰਗਰਨਾਥ, ਇਹ ਸਾਰੇ ਨਾਥਾਂ ਦੇ ਨਾਥ ਗਿਣੇ ਗਏ ਆ। ਪਰੰਤੂ ਪ੍ਰਮਾਤਮਾ ਨਾ ਜਿਹੜਾ ਸਭ ਤੋਂ ਵੱਡਾ ਨਾਥ ਉਹ ਹੈ। ਸੁਣਿਐ ਧਰਤ ਧਵਲ ਆਕਾਸ਼, ਤੇ ਸੁਣਨ ਦੇ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਧਰਤੀਆਂ ਕਿੰਨੀਆਂ ਹੈ, ਧਰਤੀ ਕਿੱਡੀ ਵੱਡੀ ਹੈ। ਤੇ ਜਿਹੜਾ ਧਵਲ ਹੈ, ਧਵਲ ਕਹਿੰਦੇ ਆ ਕਿ ਧਰਤੀ ਦੇ ਥੱਲੇ ਇੱਕ ਬਲਦ ਹੈ, ਜਿਹੜੇ ਧਰਤੀ ਸਿੰਗਾਂ ਤੇ ਟਿਕਾਈ ਹੋਈ ਹੈ। ਉਹ ਇੱਕ ਸਿੰਗ ਦੇ ਦੂਸਰੇ ਸਿੰਗ ਥੱਲੇ ਕਰਦਾ ਨਾ ਤੇ ਧਰਤੀ ਦੇ ਭੁਚਾਲ ਆ ਜਾਂਦੇ। ਨਹੀਂ, ਸਾਡੇ ਗੁਰੂ ਮਹਾਰਾਜ ਨੇ ਕਿਹਾ ਹੈ, ਧੌਲ ਧਰਮ ਦਇਆ ਕਾ ਪੂਤ। ਜਿਹੜੀ ਧਰਤੀ ਹੈ ਨਾ, ਇਹ ਧਰਮ ਦੇ ਸਿਰ ਤੇ ਹੀ ਟਿਕੀ ਹੋਈ ਹੈ। ਇਸ ਕਰਕੇ ਧਵਲ ਦਾ ਅਰਥ ਇਹ ਹੈ ਧਰਮ।
ਸੁਣਿਆ ਧਰਤ ਧਵਲ ਆਕਾਸ਼, ਤੇ ਆਕਾਸ਼ ਬਾਰੇ ਵੀ ਸਾਨੂੰ ਜਾਣਕਾਰੀ ਹੋ ਜਾਂਦੀ ਹੈ ਗੁਰਬਾਣੀ ਸੁਣਨ ਦੇ ਨਾਲ, ਵਾਹਿਗੁਰੂ ਦਾ ਨਾਮ ਜਪਣ ਦੇ ਨਾਲ। ਤੇ ਜਿਹਦੇ ਸਿਰ ਤੇ, ਧਰਮ ਦੇ ਸਿਰ ਤੇ ਧਰਤੀ ਖਲੋਤੀ ਹੈ, ਸਾਨੂੰ ਉਹਦੇ ਬਾਰੇ ਵੀ ਪਤਾ ਲੱਗ ਜਾਂਦਾ ਹੈ। ਸੁਣਿਆ ਦੀਪ ਲੋ ਪਾਤਾਲ, ਤੇ ਗੁਰਬਾਣੀ ਸੁਣਨ ਦੇ ਨਾਲ ਹੀ ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਓੜ ਕੋੜ ਭਾਲ ਥੱਕੇ ਵੇਦ। ਜਿਹੜੇ ਸਾਨੂੰ ਪਤਾਲਾਂ ਦੇ ਪਤਾਲ ਹੈ ਨਾ, ਇਹਦੇ ਬਾਰੇ ਵੀ ਗੁਰਬਾਣੀ ਤੋਂ ਪਤਾ ਲੱਗ ਜਾਂਦਾ ਕਿ ਲੱਖਾਂ ਹੀ ਪਤਾਲ ਹੈ, ਲੱਖਾਂ ਹੀ ਤਰ੍ਹਾਂ ਦੇ ਲੋਕ ਹੈ ਤੇ ਲੱਖਾਂ ਹੀ ਆਕਾਸ਼ ਹੈ ਤੇ ਲੱਖਾਂ ਹੀ ਜਿਹੜੇ ਆ ਇਹ ਦੀਪ ਨੇ। ਦੀਪ ਹੁੰਦੇ ਆ ਸਮੁੰਦਰ ਦੇ ਵਿੱਚ ਟਾਪੂ ਹੁੰਦੇ ਆ, ਉਹਨਾਂ ਨੂੰ ਦੀਪ ਕਿਹਾ ਜਾਂਦਾ ਹੈ। ਸੁਣਿਆ ਹੈ ਪੋਹਿ ਨਾ ਸਕੈ ਕਾਲ, ਤੇ ਜਦੋਂ ਅਸੀਂ ਵਾਹਿਗੁਰੂ ਦਾ ਨਾਮ ਸੁਣਦੇ ਆ ਨਾ, ਫਿਰ ਸਾਡੇ ਲਾਗੇ ਜਿਹੜਾ ਧਰਮਰਾਜ ਹੈ ਨਾ, ਉਹ ਵੀ ਨਹੀਂ ਆਉਂਦਾ। ਅਸੀਂ ਸਿੱਧੇ ਹੀ ਸੱਚਖੰਡ ਪਿਆਨਾ ਕਰ ਜਾਂਦੇ। ਜਦੋਂ ਅਸੀਂ ਜਾਂਦੇ ਆ, ਅਸੀਂ ਅੰਮ੍ਰਿਤਧਾਰੀ ਹੋ ਜਾਂਦੇ ਆ, ਅਸੀਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਲੈਂਦੇ ਆ ਤੇ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰ ਦਿੰਦੇ ਨੇ। ਜਿਹੜਾ ਕਾਲ ਆ, ਮੌਤ ਆ, ਸਾਨੂੰ ਉਹਦਾ ਡਰ ਵੀ ਬਿਲਕੁਲ ਨਹੀਂ ਆਉਂਦਾ। ਨਾਨਕ ਭਗਤਾ ਸਦਾ ਵਿਗਾਸ, ਜਿਹੜੇ ਭਗਤ ਆ ਨਾ, ਉਹ ਸਦਾ ਹੀ ਆਨੰਦ ਦੇ ਵਿੱਚ ਰਹਿੰਦੇ ਆ। ਵਿਗਾਸ ਹੁੰਦਾ ਆਨੰਦ, ਆਨੰਦ ਦੇ ਵਿੱਚ ਪਰਮਾਤਮਾ ਦੇ ਨਾਲ ਜੁੜ ਕੇ ਸਦਾ ਆਨੰਦ ਦੇ ਵਿੱਚ ਰਹਿੰਦੇ ਆ। ਸੁਣਿਆ ਹੈ ਦੂਖ ਪਾਪ ਕਾ ਨਾਸ, ਤੇ ਸੁਣਨ ਦੇ ਨਾਲ ਹੀ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ। ਦੁੱਖ ਤੇ ਪਾਪ, ਜਿਹੜਾ ਗੁਰਸਿੱਖ ਗੁਰਬਾਣੀ ਪੜ੍ਹਦਾ ਹੈ ਨਾ, ਗੁਰੂ ਘਰ ਨਾਲ ਜੁੜ ਕੇ ਰਹਿੰਦਾ, ਉਹਦੇ ਦੁੱਖਾਂ ਤੇ ਪਾਪਾਂ ਦਾ ਸਾਰਾ ਨਾਸ ਹੋ ਜਾਂਦਾ ਹੈ। ਉਹਨੂੰ ਕਿਸੇ ਤਰ੍ਹਾਂ ਦੇ ਆਧ ਵਿਆਧ ਉਪਾਧ, ਮਾਨਸਿਕ ਰੋਗ, ਸਰੀਰਕ ਰੋਗ ਜਾਂ ਲੜਾਈ ਝਗੜੇ ਸਾਰੇ ਉਸ ਤੋਂ ਦੂਰ ਰਹਿੰਦੇ ਨੇ, ਉਸ ਦੇ ਲਾਗੇ ਨਹੀਂ ਆਉਂਦੇ। ਸੁਣਿਆ ਈਸਰ ਬਰਮਾ ਇੰਦ, ਬਾਣੀ ਸੁਣਨ ਦੇ ਨਾਲ ਸਾਨੂੰ ਈਸ਼ਵਰ ਪਰਮਾਤਮਾ, ਬਰਮਾ, ਤੇ ਬਰਮਾ ਜਿਹਨੇ ਧਰਤੀ ਸਾਜੀ ਹੈ ਨਾ ਉਹ, ਤੇ ਇੰਦ, ਇੰਦਰ ਆ ਜਿਹੜਾ, ਇੰਦਰ ਦੇਵਤਾ ਜਿਹੜਾ ਕਹਿੰਦੇ ਕਿ ਦੇਵਤਿਆਂ ਦਾ ਰਾਜਾ ਹੈ, ਉਹਦੇ ਬਾਰੇ ਵੀ ਸਾਨੂੰ ਇੱਥੋਂ ਹੀ ਗਿਆਨ ਹੋ ਜਾਂਦਾ ਹੈ। ਸੁਣਿਆ ਹੈ ਮੁਖ ਸਲਾਹਣ ਮੰਦ, ਸੁਣਿਆ ਹੈ, ਸੁਣਨ ਦੇ ਨਾਲ ਸਾਨੂੰ ਜਦੋਂ ਮਨ ਕਰਕੇ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਆ ਨਾ, ਫਿਰ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਵਾਹਿਗੁਰੂ ਦਾ ਮੰਤਰ ਕੀ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਸੁਣਿਆ ਹੈ ਜੋਗ ਜੁਗਤ ਤਨ ਭੇਦ, ਤੇ ਗੁਰਬਾਣੀ ਸੁਣਨ ਦੇ ਨਾਲ ਹੀ ਸਾਨੂੰ ਜਿਹੜੇ ਜੋਗਾਂ ਦੀ ਜੁਗਤੀ ਹੈ ਨਾ, ਉਹਦੇ ਭੇਦ ਲੱਗ ਜਾਂਦੇ ਆ ਵੀ ਸਰੀਰ ਦੇ ਕਿੰਨੇ ਭੇਦ ਆ। ਇਹ ਗੁਰਬਾਣੀ 'ਚ ਹੀ ਆਉਂਦਾ ਹੈ ਕਿ ਜਿਹੜੀਆਂ ਸਾਡੀਆਂ ਸਰੀਰ ਦੀਆਂ ਨਾੜੀਆਂ ਵਾ, ਇਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਗਿਆਨ ਦਿੱਤਾ ਗਿਆ। ਕਿੰਨੀਆਂ ਮੇਨ ਨਾੜੀਆਂ ਜਿਹੜੀਆਂ ਖੂਨ ਦਾ ਪ੍ਰਵਾਹ ਚਲਾਉਂਦੀਆਂ, 72 ਮੇਨ ਨਾੜੀਆਂ ਨੇ ਜਿਹੜੇ ਖੂਨ ਦਾ ਪ੍ਰਵਾਹ ਚਲਾਉਂਦੀਆਂ ਨੇ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਸੁਣਦੇ ਹਾਂ ਨਾ, ਤੇ ਗੁਰਬਾਣੀ ਪੜ੍ਹਨ ਦੇ ਨਾਲ ਉਹਨਾਂ ਦੇ ਵਿੱਚੋਂ ਜ਼ਹਿਰ ਖਤਮ ਹੋ ਜਾਂਦਾ ਹੈ, ਸਾਡਾ ਖੂਨ ਸ਼ੁੱਧ ਹੋ ਜਾਂਦਾ ਹੈ ਤੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਰੋਗ ਨਹੀਂ ਲੱਗਦਾ।
ਸੁਣਿਐ ਸਾਸਤ ਸਿਮਰਤ ਵੇਦ, ਤੇ ਗੁਰਬਾਣੀ ਸੁਣਨ ਦੇ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਵੇਦ ਕਿੰਨੇ ਨੇ, ਸ਼ਾਸਤਰ ਕਿੰਨੇ ਨੇ, ਸਿਮਰਤੀਆਂ ਕਿੰਨੀਆਂ ਨੇ, ਦਰਸ਼ਨ ਕਿੰਨੇ ਨੇ। ਇਹ ਸਾਰੇ ਗ੍ਰੰਥ ਧਾਰਮਿਕ ਗ੍ਰੰਥ ਨੇ ਇਸ ਸਾਡੀ ਹਿੰਦੁਸਤਾਨ ਦੀ ਸੱਭਿਅਤਾ ਦੇ ਵਿੱਚ। ਨਾਨਕ ਭਗਤਾ ਸਦਾ ਵਿਗਾਸ, ਤੇ ਜਿਹੜੇ ਭਗਤ ਆ ਉਹ ਸਦਾ ਹੀ ਆਨੰਦ ਦੇ ਵਿੱਚ ਰਹਿੰਦੇ ਨੇ। ਤੇ ਸੁਣਿਐ ਦੁੱਖ ਪਾਪ ਕਾ ਨਾਸ, ਤੇ ਗੁਰਬਾਣੀ ਸੁਣਨ ਦੇ ਨਾਲ, ਗੁਰਬਾਣੀ ਪੜ੍ਹਨ ਦੇ ਨਾਲ, ਨਾਮ ਜਪਣ ਦੇ ਨਾਲ ਸਾਰੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੁਣਿਐ ਸਤ ਸੰਤੋਖ ਗਿਆਨ, ਗੁਰਬਾਣੀ ਸੁਣਨ ਦੇ ਨਾਲ ਬੰਦਾ ਸੱਚ ਬੋਲਦਾ ਹੈ, ਉਹਦੇ ਮਨ ਨੂੰ ਸੰਤੋਖ ਆ ਜਾਂਦਾ, ਉਹਨੂੰ ਗਿਆਨ ਹੋ ਜਾਂਦਾ ਕਿ ਸਬਰ ਸੰਤੋਖ ਦੇ ਵਿੱਚ ਰਹਿਣ ਦੇ ਨਾਲ ਰਿਹਾ ਜਾਂਦਾ। ਜਦੋਂ ਅਸੀਂ ਨਾਮ ਜਪਦੇ ਹਾਂ, ਨਾਮ ਜਪਣ ਵਾਲਾ ਬੰਦਾ ਸੱਚ ਬੋਲਦਾ, ਸੰਤੋਖ ਵਿੱਚ ਆਉਂਦਾ ਤੇ ਉਸ ਨੂੰ ਗਿਆਨ ਹੋ ਜਾਂਦਾ ਹੈ। ਸੁਣਿਐ ਅੱਠ ਅੱਠ ਕਾ ਇਸ਼ਨਾਨ, ਤੇ ਗੁਰਬਾਣੀ ਸੁਣਨ ਦੇ ਨਾਲ ਹੀ ਜਿਹੜੀ ਗੁਰਬਾਣੀ ਹੈ ਨਾ, ਜਦੋਂ ਆਪਾਂ ਪੜ੍ਹਦੇ ਹਾਂ ਇੱਕ ਜਗ੍ਹਾ ਬਹਿ ਕੇ ਜਾਂ ਗੁਰੂ ਘਰ ਦੇ ਦਰਸ਼ਨ ਕਰਨ ਜਾਂਦੇ ਹਾਂ ਨਾ, ਤੇ 68 ਤੀਰਥਾਂ ਦੇ ਇਸ਼ਨਾਨ ਦੇ ਨਾਲ ਭਾਵ ਗੁਰਬਾਣੀ ਇੱਕ ਮਨ ਕਰਕੇ ਇੱਕ ਜਗ੍ਹਾ ਬਹਿ ਕੇ ਵਾਹਿਗੁਰੂ ਦਾ ਸੱਚੇ ਮਨ ਨਾਲ ਜਾਪ ਕਰਨ ਦੇ ਨਾਲ 68 ਤੀਰਥਾਂ ਦੇ ਇਸ਼ਨਾਨ ਜਿੰਨਾ ਭਾਵ ਮਿਲ ਜਾਂਦਾ ਹੈ। ਸੁਣਿਐ ਪੜ ਪੜ ਪਾਵਹਿ ਮਾਨ, ਤੇ ਗੁਰਬਾਣੀ ਸੁਣਨ ਦੇ ਨਾਲ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਗੁਰਸਿੱਖਾਂ ਨੂੰ ਬਾਣੀ ਸਿਖਾਉਂਦੇ ਹਾਂ, ਤੇ ਫਿਰ ਪੜ ਪੜ ਪਾਵੇ ਮਾਨ, ਬਾਣੀ ਅਸੀਂ ਪੜ੍ਹਦੇ ਹਾਂ, ਸਾਨੂੰ ਮਾਣ ਮਿਲਦਾ ਹੈ। ਕਹਿੰਦੇ ਜੀ ਅਸੀਂ ਉਹਨਾਂ ਤੋਂ ਬਾਣੀ ਸਿੱਖਣੀ ਆ, ਉਹ ਬਾਣੀ ਸਿਖਾਉਂਦੇ ਆ, ਉਹ ਚੰਗਾ ਪਾਠ ਕਰਦੇ, ਚੰਗੀ ਬਾਣੀ ਪੜ੍ਹਦੇ ਆ। ਇਸ ਕਰਕੇ ਜਿਹੜੇ ਗੁਰਸਿੱਖ ਵਿੱਦਿਆ ਸਿਖਾਉਂਦੇ ਆ ਨਾ, ਉਹਨਾਂ ਨੂੰ ਮਾਣ ਸਨਮਾਨ ਮਿਲਦਾ ਹੈ। ਉਹ ਸਾਡੇ ਤਖਤਾਂ ਦੇ ਜਥੇਦਾਰ ਬਣਦੇ ਨੇ, ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਗ੍ਰੰਥੀ ਬਣਦੇ ਨੇ ਤੇ ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ, ਕਥਾ ਵਾਰਤਾ ਸੁਣਾਉਂਦੇ ਨੇ। ਸੁਣਿਐ ਲਾਗੈ ਸਹਿਜ ਧਿਆਨ, ਗੁਰਬਾਣੀ ਸੁਣਨ ਦੇ ਨਾਲ ਜਿਹੜਾ ਸਹਿਜ ਅਵਸਥਾ ਵਿੱਚ ਬੰਦਾ ਚੱਲ ਜਾਂਦਾ ਨਾ ਫਿਰ, ਤੇ ਫਿਰ ਉਹਦਾ ਪਰਮਾਤਮਾ ਦੇ ਨਾਲ ਧਿਆਨ ਜੁੜਨਾ ਸ਼ੁਰੂ ਹੋ ਜਾਂਦਾ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਜਿਹੜੇ ਭਗਤ ਹੈ ਨਾ, ਉਹਨਾਂ ਦਾ ਫਿਰ ਮਨ ਜਦੋਂ ਸਹਿਜ ਅਵਸਥਾ 'ਚ ਆ ਜਾਂਦਾ ਨਾ, ਫਿਰ ਮਨ ਉਹਨਾਂ ਦਾ ਵਿਕਸਦਾ ਰਹਿੰਦਾ, ਉਹਨਾਂ ਦਾ ਮਨ ਭਟਕਦਾ ਨਹੀਂ ਹੈ ਤੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੁਣਿਐ ਸਰਾ ਗੁਣਾ ਕੇ ਗਾਹ, ਗੁਰਬਾਣੀ ਸੁਣਨ ਦੇ ਨਾਲ ਜਿਹੜੇ ਵੀ ਵੱਡੇ ਵੱਡੇ ਸਰੋਵਰ, ਵੱਡੇ ਵੱਡੇ ਦਰਿਆ, ਵੱਡੇ ਵੱਡੇ ਸਮੁੰਦਰ ਨੇ, ਉਹਨਾਂ ਦਾ ਪਤਾ ਲੱਗ ਜਾਂਦਾ ਵੀ ਕਿੱਡੇ ਕੁ ਵੱਡੇ ਨੇ। ਸੁਣਿਐ ਸ਼ੇਖ ਪੀਰ ਪਾਤਸ਼ਾਹ, ਗੁਰਬਾਣੀ ਸੁਣਨ ਦੇ ਨਾਲ ਹੀ ਪਤਾ ਲੱਗਦਾ ਵੀ ਸ਼ੇਖ ਕਿੱਡੇ ਕੁ ਵੱਡੇ ਜਿਹੜੇ ਬਾਣੀ ਪੜ੍ਹਦੇ ਰਹੇ ਨੇ। ਉਹਨਾਂ ਦੀਆਂ ਇਹ ਜਿਹੜਾ ਮੁਸਲਮਾਨ ਧਰਮ ਆ ਨਾ, ਉਹਨਾਂ 'ਚ ਸ਼ੇਖ, ਤੇ ਪੀਰ, ਇਹ ਦੋ ਜਿਹੜੇ ਕੈਟਾਗਰੀਆਂ ਆਉਂਦੀਆਂ ਨਾ, ਇਹ ਉਹਨਾਂ ਦੇ ਮੁਸਲਮਾਨ ਧਰਮ ਦੇ ਅਨੁਸਾਰ ਇਹ ਧਾਰਮਿਕ ਲੋਕ ਮੰਨੇ ਜਾਂਦੇ, ਸ਼ੇਖ ਵੀ ਤੇ ਪੀਰ ਵੀ। ਤੇ ਪੀਰ ਵੀ ਸਿੱਧੀਆਂ ਪ੍ਰਾਪਤ ਕਰਦੇ ਨੇ ਤੇ ਉਹ ਜਿਹੜਾ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ। ਪਾਤਸ਼ਾਹ, ਜਿਹੜੇ ਪਾਤਸ਼ਾਹ ਹੈ ਨਾ, ਇਹ ਸਿਰਫ ਸਾਡੇ ਪਾਤਸ਼ਾਹ ਨੇ, 10 ਪਾਤਸ਼ਾਹ ਨੇ। ਦੁਨੀਆ 'ਚ ਬਾਦਸ਼ਾਹ ਨੇ, ਪਰੰਤੂ ਸਾਡੇ ਪਾਤਸ਼ਾਹ ਨੇ, ਦਸੇ ਪਾਤਸ਼ਾਹ ਨੇ, 10 ਪਾਤਸ਼ਾਹੀਆਂ। ਪਾਤਸ਼ਾਹੀਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਸ ਕਰਕੇ ਸਾਡੇ ਪਾਤਸ਼ਾਹ ਨੇ, ਜੇ ਅਸੀਂ ਗੁਰਬਾਣੀ ਸੁਣਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਤੋਂ ਲਾ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਉਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੇ ਕਰਤੱਵਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਜਾਂਦੀ ਹੈ। ਸੁਣਿਐ ਅੰਧੇ ਪਾਵੇ ਰਾਹੋ। ਜੇ ਗੁਰਬਾਣੀ ਸੁਣਨ ਦੇ ਨਾਲ ਨਾ ਜਿਹੜੇ ਅੰਨ੍ਹੇ ਆ, ਅੰਨ੍ਹਿਆਂ ਨੂੰ ਵੀ ਰਸਤਾ ਦਿਸ ਪੈਂਦਾ। ਅੰਨ੍ਹਾ ਹੁੰਦਾ ਇਹ ਆਦਮੀ ਜਿਹੜਾ ਅੰਨ੍ਹੇ ਇਹ ਨਾ ਆਖੀਏ ਜਿਨ ਲੋਇਣ ਨਾਹਿ। ਅੰਧੇ ਜਿਹੜੇ ਆ ਨਾ, ਉਹਨਾਂ ਨੂੰ ਕਿਹਾ ਜਾਂਦਾ ਕਿ ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈਗੀਆਂ। ਅੰਧੇ ਸੇਈ ਨਾਨਕ ਜੇ ਖਸਮੋਂ ਘੁੱਥੇ ਜਾਏ। ਅੰਨ੍ਹੇ ਉਹ ਹੁੰਦੇ ਆ ਜਿਹੜੇ ਕਿ ਪਰਮਾਤਮਾ ਦਾ ਨਾਮ ਨਹੀਂ ਜਪਦੇ, ਨਿਗੁਰੇ ਲੋਕ ਹੁੰਦੇ ਆ। ਅੰਨ੍ਹਾ ਇਸ ਨੂੰ ਨਹੀਂ ਕਹਿਣਾ ਚਾਹੀਦਾ ਵੀ ਜਿਹਦੀਆਂ ਅੱਖਾਂ ਨਹੀਂ ਹੈਗੀਆਂ। ਅੰਨ੍ਹੇ ਉਹ ਆ, ਕਿਉਂਕਿ ਸੰਸਾਰ ਹਨੇਰਾ ਵਾ। ਸੰਸਾਰ ਹਨੇਰੇ ਦੇ ਵਿੱਚ ਜਿਹੜਾ ਨਾਮ ਹੈ ਨਾ, ਨਾਮ ਦੇ ਨਾਲ ਸਾਨੂੰ ਰਸਤਾ ਮਿਲਦਾ, ਫਿਰ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ ਤੇ ਫਿਰ ਨਾਮ ਜਪਣ ਦੇ ਨਾਲ ਸਾਡੇ ਪਾਰ ਉਤਾਰਾ ਹੋ ਜਾਂਦਾ ਹੈ। ਸੁਣੈ ਹਾਥ ਹੋਵੇ ਅਸਗਾਹੋ। ਗੁਰਬਾਣੀ ਸੁਣਨ ਦੇ ਨਾਲ ਜਿਹੜੇ ਸਮੁੰਦਰਾਂ ਸਾਗਰਾਂ ਦੇ ਹਾਥ ਨਹੀਂ ਵੰਝੀ ਹਾਥ ਨਾ ਖੇਵਟੂ, ਜਿਨ੍ਹਾਂ ਦੇ ਪਤਾ ਨਹੀਂ ਲੱਗਦਾ ਕਿ ਕਿੱਡੇ ਕੁ ਡੂੰਘੇ ਸਮੁੰਦਰ ਨੇ, ਤੇ ਗੁਰਬਾਣੀ ਪੜ੍ਹਨ ਦੇ ਨਾਲ ਉਹਨਾਂ ਬਾਰੇ ਵੀ ਗਿਆਨ ਹੋ ਜਾਂਦਾ, ਹਾਥ ਹੋ ਜਾਂਦੀ ਆ ਕਿ ਇਹ ਇਲਾਕਾ ਕਿੰਨਾ ਕੁ ਵੱਡਾ ਸਮੁੰਦਰ ਹੈ, ਕਿੰਨਾ ਕੁ ਡੂੰਘਾ ਵਾ, ਉਹਦੇ ਬਾਰੇ ਗਿਆਨ ਹੋ ਜਾਂਦਾ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਜਦੋਂ ਭਗਤਾਂ ਨੂੰ ਸਾਰਾ ਗਿਆਨ ਹੋ ਜਾਂਦਾ ਨਾ, ਉਹ ਕੁਰਾਹੇ ਨਹੀਂ ਪੈਂਦੇ ਫਿਰ। ਉਹ ਵਾਹਿਗੁਰੂ ਦਾ ਨਾਮ ਜਪਦੇ ਆ, ਉਹ ਕੁਰਾਹੇ ਨਹੀਂ ਪੈਂਦੇ। ਇੱਕ ਤੇ ਉਹਨਾਂ ਨੂੰ ਸਾਰੇ ਪਾਸੇ ਗਿਆਨ ਹੋ ਗਿਆ ਵੀ ਸ਼ੇਖ ਕੀ ਨੇ, ਪੀਰ ਕੀ ਨੇ, ਪਾਤਸ਼ਾਹ ਕੌਣ ਨੇ, ਤੇ ਜਿਹੜੇ ਅੰਧੇ ਜਿਹੜੇ ਲੋਕ ਆ, ਉਹਨਾਂ ਨੂੰ ਰਸਤਾ ਨਹੀਂ ਮਿਲਦਾ, ਪਰੰਤੂ ਜਿਹੜੇ ਗੁਰੂ ਘਰ ਨਾਲ ਜੁੜ ਜਾਂਦੇ ਆ, ਗੁਰਬਾਣੀ ਨਾਲ ਜੁੜ ਜਾਂਦੇ ਆ, ਉਹਨਾਂ ਨੂੰ ਦੁਨੀਆ ਦੇ ਵਿੱਚ ਆਪਣੇ ਸੱਚਖੰਡ ਦਾ ਰਸਤਾ ਦਿਸ ਪੈਂਦਾ ਹੈ। ਫਿਰ ਉਹ ਜਿਹੜੇ ਲੋਕ ਨੇ, ਜਿਹੜੇ ਗੁਰਸਿੱਖ ਨੇ, ਨਾਨਕ ਭਗਤਾ ਸਦਾ ਵਿਗਾਸ, ਉਹਨਾਂ ਦਾ ਮਨ ਸਦਾ ਖੁਸ਼ ਰਹਿੰਦਾ ਹੈ। ਤੇ ਸੁਣਿਐ ਦੂਖ ਪਾਪ ਕਾ ਨਾਸ, ਗੁਰਬਾਣੀ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੋ ਅੱਜ ਜੋ ਗੁਰੂ ਮਹਾਰਾਜ ਜੀ ਨੇ ਆਪਾਂ ਦੇ ਬਖਸ਼ਿਸ਼ ਕੀਤੀ, ਅੱਜ ਜੋ ਪੰਜ ਪੌੜੀਆਂ ਪਹਿਲੀਆਂ ਦਾ ਆਪਾਂ ਪਾਠ ਕੀਤਾ ਸੀ, ਉਹ ਵੀ ਗੁਰਸਿੱਖ ਧਿਆਨ ਨਾਲ ਪੜ੍ਹ ਲੈਣ ਤੇ ਅੱਜ ਜਿਹੜੀਆਂ ਪੰਜ ਪੌੜੀਆਂ ਅਗਲੀਆਂ, ਇਹਦੇ ਆਪਾਂ ਜੋ ਸ਼ਬਦੀ ਅਰਥ ਕੀਤੇ ਆ, ਉਹ ਵੀ ਗੁਰਸਿੱਖ ਨੋਟ ਕਰ ਲੈਣ, ਕਿਉਂਕਿ ਸ਼ਬਦੀ ਅਰਥ ਤੇ ਸ਼ੁੱਧ ਉਚਾਰਨ, ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਆ ਗੁਰਬਾਣੀ ਪੜ੍ਹਨ ਵਾਸਤੇ। ਹੋਈਆਂ ਗੱਲਾਂ, ਭੁੱਲਾਂ ਗਲਤੀਆਂ ਦੀ ਮਾਫੀ। ਸੋ ਕਿਰਪਾ ਕਰੋ, ਦਿਓ ਆਸ਼ੀਰਵਾਦ। ਆਪਾਂ ਜਿਹੜੀ ਗੁਰਬਾਣੀ ਦੇ ਸ਼ਬਦ ਦੀ ਵਿਆਖਿਆ ਹੈ, ਇਹ ਇਸੇ ਤਰ੍ਹਾਂ ਹੀ ਕਰਦੇ ਰਹੀਏ ਤੇ ਇਸ ਗੁਰੂ ਮਹਾਰਾਜ ਜੀ ਦਿਓ ਇਜਾਜ਼ਤ, ਸੰਗਤਾਂ ਇਜਾਜ਼ਤ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।